ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ। ਅੱਜ ਦੇ ਸੂਟ ਵੀ ਸਾਰੇ ਇੱਕ ਤੋਂ ਇੱਕ ਵੱਧ ਸੋਹਣੇ ਨੇ। ਐਕਚੁਅਲੀ ਥੋੜੇ ਦਿਨ ਤਬੀਅਤ ਖਰਾਬ ਹੋਣ ਕਰਕੇ ਅੱਜ ਵੀ ਥੋੜਾ ਜਿਹਾ ਗਲਾ ਦੁਖਦਾ ਵਾ, ਆਪਾਂ ਵੀਡੀਓ ਥੋੜੀ ਜਿਹੀ ਲੇਟ ਬਣਾਈ ਆ। ਤੇ ਅੱਜ ਵਾਲੇ ਸੂਟ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹਦੇ ਵਿੱਚ ਇੱਕ ਬ੍ਰਾਈਡਲ ਸੂਟ ਵੀ ਆ। ਸਾਰੇ ਸੂਟ ਬਹੁਤ ਸੋਹਣੇ ਆ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਮੇਰੇ ਨਾਲ ਦੀ ਨਾਲ ਨੋਟੀਫਿਕੇਸ਼ਨ ਮਿਲਦੀ ਰਹੇ, ਤੇ ਲਾਈਕ ਤੇ ਸ਼ੇਅਰ ਕਰਨਾ ਕਦੇ ਨਾ ਭੁੱਲਿਆ ਕਰੋ, ਹਨਾ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਇਹ ਪਹਿਲੇ ਸੂਟ ਤੋਂ। ਇਹ ਪਹਿਲਾ ਸੂਟ ਰਹੇਗਾ ਮਾਊਸ ਕਲਰ ਦਾ, ਬਹੁਤ ਹੀ ਪਿਆਰਾ ਸੂਟ ਆ। ਘੇਰੇ ਦੇ ਉੱਪਰ ਕੰਮ ਦਿੱਤਾ ਹੋਇਆ, ਚਾਕਾਂ ਦੇ ਉੱਪਰ ਆਪਾਂ ਇਹਦੇ ਦੋ ਬੂਟੇ ਦਿੱਤੇ ਆ। ਇਹਦੇ ਵਿੱਚ ਮਿਰਰ ਵਰਕ ਹੋਇਆ ਹੈ। ਅੱਜ ਕੱਲ ਮਿਰਰ ਦਾ ਫੇਰ ਕੰਮ ਬਹੁਤ ਚੱਲ ਪਿਆ ਦੁਬਾਰਾ, ਜਿਵੇਂ ਸ਼ੀਸ਼ੇ ਅੱਗੇ ਆਪਾਂ ਲਾਉਂਦੇ ਨਹੀਂ ਸੀ, ਹੁਣ ਫੇਰ ਸ਼ੁਰੂ ਹੋ ਗਿਆ ਇਹ। ਤੇ ਬਾਜੂ ਦੇ ਉੱਪਰ ਵੀ ਕੰਮ ਆ, ਨੈਕ ਦੇ ਉੱਪਰ ਵੀ ਕੰਮ ਰਹੇਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਡੀਸੈਂਟ ਜਿਹਾ ਸੂਟ ਬਣਿਆ ਹੋਇਆ, ਕਲਰ ਵੀ ਬਹੁਤ ਪਿਆਰਾ। ਨਾਲ ਇਹਦੇ ਆਪਾਂ ਜਿਹੜਾ ਕੀਤਾ ਹੋਇਆ ਰੇਬ ਸ਼ਰਾਰਾ ਕੀਤਾ ਹੋਇਆ, ਪੂਰਾ ਲਹਿੰਗੇ ਦੀ ਤਰ੍ਹਾਂ ਫਲੇਅਰ ਹੁੰਦਾ ਸ਼ਰਾਰਾ ਜਿਹੜਾ ਨਾ, ਰੇਬ ਸ਼ਰਾਰਾ ਬਣਾਇਆ ਹੋਇਆ ਆਪਾਂ ਇਹ। ਬਹੁਤ ਹੀ ਸੋਹਣਾ ਸ਼ਰਾਰਾ ਬਣਿਆ ਨਾਲ, ਤੇ ਨਾਲ ਜਿਹੜਾ ਦੁਪੱਟਾ ਉਹ ਵੀ ਆਪਾਂ ਉਦਾਂ ਹੀ ਸ਼ੀਸ਼ੇ ਵਾਲੀ ਲੇਸ ਲਾ ਕੇ, ਮਿਰਰ ਦੀ ਲੇਸ ਲਗਾ ਕੇ ਆਪਾਂ ਇਹਨੂੰ ਰੈਡੀ ਕੀਤਾ ਹੋਇਆ। ਬਹੁਤ ਸੋਹਣਾ ਦੁਪੱਟਾ ਰਹੇਗਾ ਇਹਦਾ। ਦੁਪੱਟੇ ਦੇ ਉਦਾਂ ਹੀ ਆਪਾਂ ਦੇਖ ਸਕਦੇ ਹੋ, ਤੇ ਲੇਸ ਆਪਾਂ ਸੇਮ ਉਹੀ ਵਰਕ ਨਾਲ ਦੀਆਂ ਐਡ ਕਰਕੇ ਆਪਾਂ ਇਹਨੂੰ ਰੈਡੀ ਕੀਤਾ ਹੋਇਆ। ਚਨੌਨ ਦਾ ਦੁਪੱਟਾ ਤੇ ਸੈਮੀ ਕਰੇਪ ਦਾ ਇਹ ਸੂਟ ਰਹੇਗਾ। ਬਹੁਤ ਹੀ ਸੋਹਣਾ ਤੇ ਡਿਫਰੈਂਟ ਜਿਹੀ ਕੁਆਲਿਟੀ ਦਾ ਸੂਟ ਹੋ ਗਿਆ ਇਹ, ਬਹੁਤ ਹੀ ਪਿਆਰਾ। ਸੌਰੀ, ਡਿਫਰੈਂਟ ਡਿਜ਼ਾਈਨ, ਕੁਆਲਿਟੀ ਤਾਂ ਉਹੀ ਆਪਣੇ ਸਟੱਫ ਦੀ ਕਰੇਪ ਤੇ ਡਿਫਰੈਂਟ ਡਿਜ਼ਾਈਨ ਹੋ ਗਿਆ। ਬਹੁਤ ਹੀ ਸੋਹਣਾ ਸੂਟ ਆ ਇਹ। ਤੇ ਨੈਕਸਟ ਸੂਟ ਆ, ਇਹ ਪੇਂਟ ਦੇ ਵਿੱਚ ਪੇਂਟ ਕਰਵਾਇਆ ਹੋਇਆ ਦੁਪੱਟਾ ਵਾ, ਬਾਕੀ ਸੂਟ ਦੇ ਉੱਪਰ ਆਪਾਂ ਸਾਰੇ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਵਰਕ, ਹੈਵੀ ਵਰਕ ਆ ਇਹ। ਤੇ ਚਾਕ ਦੇ ਉੱਪਰ ਕੰਮ ਆ, ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਨਾ, ਸੇਮ ਘੇਰੇ ਵਾਲਾ ਕੰਮ ਹੀ ਆਪਾਂ ਬਾਜੂ ਦੇ ਉੱਪਰ ਦਿੱਤਾ ਹੋਇਆ। ਬਹੁਤ ਹੀ ਸੋਹਣਾ, ਇਹ ਵੀ ਸੈਮੀ ਕਰੇਪ ਦੇ ਵਿੱਚ ਰਹੇਗਾ। ਨੈਕ ਦੇ ਉੱਪਰ ਵੀ ਕੰਮ ਦਿੱਤਾ ਹੋਇਆ, ਵਿੱਚ ਆਪਾਂ ਸਾਰੇ ਬੂਟੀ ਪਾਈ ਆ। ਤੁਹਾਨੂੰ ਆਪਣੇ ਵਰਕ ਦਾ ਪਤਾ ਹੀ ਆ ਹਨਾ, ਵਰਕ ਆਪਾਂ ਸਾਰਾ ਵਿੱਚ ਮਿਕਸ ਕਰਦੇ ਆ। ਇਹਦੇ ਲਟਕਣ ਲੱਗਣੇ ਬਾਕੀ ਆ। ਚਾਕਾਂ ਦੀ ਫਿਨਿਸ਼ਿੰਗ ਜਿਵੇਂ ਆਪਾਂ ਇਹਦੀ ਹਮੇਸ਼ਾ ਟਿਸ਼ੂ ਲਾ ਕੇ ਕਰਦੇ ਹੁੰਦੇ ਆ ਨਾ, ਬਹੁਤ ਸੋਹਣਾ ਵਰਕ ਰਹੇਗਾ। ਵਿੱਚ ਆਪਾਂ ਥ੍ਰੈਡ ਯੂਜ਼ ਕੀਤਾ ਹੋਇਆ ਇਹਦੇ ਮੈਰੂਨ ਤੇ ਗ੍ਰੀਨ ਕਲਰ ਦਾ, ਕਿਉਂਕਿ ਆਪਾਂ ਇਹਦੇ ਨਾਲ ਦੀ ਦੁਪੱਟੇ ਤੇ ਪੇਂਟ ਕੀਤੀ ਹੋਈ ਆ, ਆਪਾਂ ਉਹ ਕਲਰ ਇਹਦੇ ਵਿੱਚ ਯੂਜ਼ ਕੀਤਾ ਹੋਇਆ। ਜਿਹੜਾ ਇਹਦਾ ਸ਼ਰਾਰਾ ਰਹੇਗਾ ਉਹ ਵੀ ਬਹੁਤ ਸੋਹਣਾ ਸ਼ਰਾਰਾ ਬਣਿਆ ਹੋਇਆ, ਕਲੀਆਂ ਵਾਲਾ ਸ਼ਰਾਰਾ ਰਹੇਗਾ, ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ। ਨੀਚੇ ਆਪਾਂ ਸਕੈਲਪਿੰਗ ਕੀਤੀ ਹੋਈ ਆ, ਉੱਪਰੋਂ ਆਪਾਂ ਇਹਦੇ ਬੂਟੇ ਦਿੱਤੇ ਹੋਏ ਆ। ਬਹੁਤ ਹੀ ਸੋਹਣਾ ਸ਼ਰਾਰਾ ਸੂਟ। ਨਾਲ ਆਪਾਂ ਇਹਦੇ ਕੀਤਾ ਹੋਇਆ ਦੁਪੱਟਾ। ਦੁਪੱਟਾ ਜਿਹੜਾ ਹੈਗਾ ਪਿਓਰ ਔਰਗੈਂਜ਼ਾ ਦਾ ਰਹੇਗਾ ਤੇ ਦੁਪੱਟੇ ਦੇ ਉੱਪਰ ਬਹੁਤ ਹੀ ਸੋਹਣਾ ਪੇਂਟ ਦੇ ਨਾਲ ਵਰਕ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਪੇਂਟ ਆ ਇਹਦੇ ਵਿੱਚ। ਸਾਰੇ ਪੇਂਟ ਨੂੰ ਆਪਾਂ ਵਰਕ ਦੇ ਨਾਲ ਕਵਰ ਕੀਤਾ ਹੋਇਆ। ਬਹੁਤ ਸੋਹਣਾ ਆਪਾਂ ਇਹਨੂੰ ਹਾਈਲਾਈਟ ਕਰਕੇ ਤੇ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਦਿੱਤਾ ਹੋਇਆ ਇਹਦੇ, ਬਹੁਤ ਹੀ ਪਿਆਰਾ ਵਰਕ ਫੋਰ ਸਾਈਡ ਤੇ ਕੀਤਾ ਹੋਇਆ ਇਹਦੇ ਨਾਲ ਇਹਦੇ ਸਕੈਲਪਿੰਗ ਹੋਈ ਹੋਈ ਆ। ਬਹੁਤ ਹੀ ਸੋਹਣਾ ਲਿਆ ਵੀ ਦੁਪੱਟਾ ਬਹੁਤ ਸੋਹਣਾ ਲੱਗੇਗਾ, ਪੂਰੇ ਸੂਟ ਦੀ ਜਿਵੇਂ ਕਹਿ ਲਓ ਸ਼ਾਨ ਬਣ ਜਾਂਦਾ ਇਦਾਂ ਦਾ ਦੁਪੱਟਾ ਨਾ। ਬਹੁਤ ਹੀ ਪਿਆਰਾ ਦੁਪੱਟਾ। ਅੱਜ ਕੱਲ੍ਹ ਇਹ ਵੀ ਬਹੁਤ ਟ੍ਰੈਂਡ ਦੇ ਵਿੱਚ ਜਾ ਰਹੇ ਨੇ ਸੂਟ, ਤੇ ਪੇਂਟ ਵਾਲੇ ਤੇ ਨਾਲ ਇਦਾਂ ਹਾਈਲਾਈਟ ਕਰਕੇ ਨਾ ਬਹੁਤ ਹੀ ਸੋਹਣੇ ਸੂਟ ਬਣ ਰਹੇ ਨੇ। ਤੇ ਬਹੁਤ ਪਿਆਰਾ ਸੂਟ ਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਸੈਮੀ ਕਰੇਪ ਦਾ ਸੂਟ ਰਹੇਗਾ। ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਲੁੱਕ ਆ ਦੁਪੱਟੇ ਦੀ। ਪੂਰਾ ਦੁਪੱਟਾ ਭਰਿਆ ਹੋਇਆ ਲਿਆ, ਬਹੁਤ ਸੋਹਣਾ ਲੱਗੇਗਾ ਦੁਪੱਟਾ ਇਹ। ਇਹ ਵੀ ਤੁਸੀਂ ਕਿਸੇ ਵੀ ਕਲਰ ਕੰਟਰਾਸਟ ਤੇ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਕਲਰ ਚੇਂਜ ਕਰਨਾ ਚਾਹੁੰਦੇ ਹੋ, ਕਲਰ ਵੀ ਚੇਂਜ ਹੋ ਜਾਏਗਾ ਤੇ ਸੇਮ ਬਣਵਾਉਣਾ, ਸੇਮ ਵੀ ਬਣ ਜਾਏਗਾ, ਜਾਂ ਕੋਈ ਸਟੱਫ ਚੇਂਜ ਕਰਨਾ ਚਾਹੁੰਦੇ ਹੋ, ਸੂਟ ਦਾ ਸਟੱਫ ਵੀ ਚੇਂਜ ਹੋ ਜਾਏਗਾ। ਪਰ ਦੁਪੱਟਾ ਜਿਹੜਾ ਉਹ ਔਰਗੈਂਜ਼ਾ ਦੇ ਵਿੱਚ ਹੀ ਜ਼ਿਆਦਾ ਵਧੀਆ ਲੱਗਦੇ ਆ। ਜਿਹੜੇ ਪੇਂਟ ਵਾਲੇ ਦੁਪੱਟੇ ਆ ਨਾ, ਔਰਗੈਂਜ਼ਾ ਦੇ ਵਿੱਚ ਹੀ ਬਹੁਤ ਸੋਹਣੇ ਲੱਗਦੇ ਆ ਬਣੇ ਹੋਏ। ਸੂਟ ਵੀ ਬਹੁਤ ਹੀ ਸੋਹਣਾ ਬਣਿਆ ਹੋਇਆ ਵਾ ਇਹਦਾ। ਓਕੇ ਜੀ, ਨੈਕਸਟ ਸੂਟ ਜਿਹੜਾ ਆਪਣਾ ਉਹ ਹੈਗੀ ਆ ਡਰੈਸ। ਇਹ ਵੀ ਰੇਬ ਸ਼ਰਾਰੇ ਦੇ ਨਾਲ ਨਾ ਡਰੈਸ ਬਣੀ ਹੋਈ ਆ, ਪਿਓਰ ਔਰਗੈਂਜ਼ਾ ਦੇ ਵਿੱਚ ਬਣੀ ਹੋਈ ਆ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਇਹਦੇ ਤੇ ਨੈਕ ਦੇ ਉੱਪਰ ਕੰਮ ਕੀਤਾ ਹੋਇਆ ਤੇ ਸਾਰੇ ਦੇ ਵਿੱਚ ਆਪਾਂ ਛੋਟੀ ਛੋਟੀ ਬੂਟੀ ਦਿੱਤੀ ਹੋਈ ਆ। ਇਹ ਪਾਈ ਬਹੁਤ ਸੋਹਣੀ ਲੱਗੇਗੀ। ਮੈਂ ਇਹਦੀ ਪਿਕਚਰ ਵੀ ਨਾਲ, ਜਿਹੜੀ ਆਪਾਂ ਇਹਦੀ ਕਾਪੀ ਕੀਤੀ ਹੈ ਨਾ, ਉਹ ਤੁਹਾਨੂੰ ਮੈਂ ਪਿਕਚਰ ਵੀ ਨਾਲ ਦਿਖਾਉਂਗੀ ਸਕਰੀਨ ਦੇ ਉੱਪਰ, ਤੇ ਬਹੁਤ ਸੋਹਣਾ ਲੱਗਦਾ। ਤੁਸੀਂ ਦੇਖ ਸਕਦੇ ਹੋ, ਨੈਕ ਦੇ ਉੱਪਰ ਵੀ ਨੈਕ ਬਣਾ ਕੇ ਬਾਜੂ ਦੇ ਉੱਪਰ ਕੰਮ ਆ, ਨਾਲ ਇਹਦਾ ਰੇਬ ਸ਼ਰਾਰਾ ਕੀਤਾ ਹੋਇਆ। ਇਹ ਪਾਇਆ ਬਹੁਤ ਸੋਹਣਾ ਲੱਗੇਗਾ। ਇਹਦੀ ਮੈਂ ਤੁਹਾਨੂੰ ਪਿਕਚਰ ਸੈਂਡ ਕਰੂੰਗੀ। ਬਹੁਤ ਹੀ ਸੋਹਣਾ ਸ਼ਰਾਰਾ ਬਣਿਆ ਹੋਇਆ ਇਹਦੇ ਨਾਲ। ਓਕੇ ਜੀ, ਜਿਹੜਾ ਦੁਪੱਟਾ ਰਹੇਗਾ ਉਹ ਵੀ ਬਹੁਤ ਪਿਆਰਾ ਦੁਪੱਟਾ ਵਾ। ਦੁਪੱਟਾ ਆਪਾਂ ਪਿਓਰ ਔਰਗੈਂਜ਼ਾ ਦਾ ਕਰਕੇ ਨਾਲ ਆਪਾਂ ਕਰੇਪ ਦਾ ਜੋ ਸ਼ਰਾਰੇ ਨਾਲ ਦਾ ਕੱਪੜਾ ਲੈ ਕੇ ਬਹੁਤ ਸੋਹਣੀ ਆਪਾਂ ਉਹਦੀ ਵੀ ਸਕੈਲਪਿੰਗ ਕੀਤੀ ਹੋਈ ਆ। ਫੋਰ ਸਾਈਡ ਨਾ ਇਹਦੀ ਬਹੁਤ ਸੋਹਣੀ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਪਿਆਰਾ ਲੱਗਦਾ ਇਹ। ਬਿਲਕੁਲ ਸਿੰਪਲ ਤੇ ਸੋਬਰ ਜਿਹਾ ਇਹ ਦੁਪੱਟਾ ਰੈਡੀ ਕਰਤਾ ਆਪਾਂ ਨਾਲ। ਬਹੁਤ ਹੀ ਸੋਹਣਾ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਕੰਟਰਾਸਟ ਤੇ ਕਰਵਾ ਸਕਦੇ ਹੋ। ਜਿਹੜਾ ਸ਼ਰਾਰੇ ਦਾ ਕੱਪੜਾ ਰਹੇਗਾ ਉਹ ਕਰੇਪ ਦੇ ਵਿੱਚ ਆ ਤੇ ਜਿਹੜਾ ਹੈਗਾ ਆਪਣਾ ਸ਼ਰਟ ਦਾ, ਜਿਹੜੀ ਬਣੀ ਆ ਬਾਟਮ, ਸੌਰੀ, ਇਹਦੀ ਕਰੇਪ ਦੀ ਰਹੇਗੀ, ਜਿਹੜੀ ਸ਼ਰਟ ਆ ਉਹ ਰਹੇਗੀ ਪਿਓਰ ਔਰਗੈਂਜ਼ਾ ਦੀ। ਬਹੁਤ ਹੀ ਸੋਹਣੀ ਲੱਗਦੀ ਆ ਵੀ ਬਣੀ। ਬੈਕ ਤੇ ਵੀ ਆਪਾਂ ਉਹਦਾ ਸੇਮ ਹੀ ਕੰਮ ਦਿੱਤਾ ਹੋਇਆ, ਜਿਵੇਂ ਫਰੰਟ ਤੇ ਕੀਤਾ ਨਾ, ਉਦਾਂ ਹੀ ਆਪਾਂ ਇਹਦੀ ਬੈਕ ਤੇ ਕੀਤਾ ਹੋਇਆ। ਬਹੁਤ ਸੋਹਣਾ ਲੱਗ ਰਿਹਾ ਵਾ। ਓਕੇ ਜੀ, ਜਿਹੜਾ ਆਪਣਾ ਨੈਕਸਟ ਸੂਟ ਰਹੇਗਾ, ਪਿਓਰ ਕਰੇਪ ਦੇ ਵਿੱਚ ਇਹ ਸੂਟ ਰਹੇਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਆ। ਇਹ ਹੈਗਾ ਬ੍ਰਾਈਡਲ ਵਾਲਾ ਸੂਟ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਵੀ ਲੁੱਕ ਦੇ ਵਿੱਚ ਇਹ ਸੂਟ ਬਣਿਆ ਹੋਇਆ। ਪਿਓਰ 80 ਗ੍ਰਾਮ ਕਰੇਪ ਦੇ ਵਿੱਚ ਆਪਾਂ ਇਹਨੂੰ ਰੈਡੀ ਕੀਤਾ। ਸਾਰਾ ਕੰਮ ਜਿਹੜਾ ਇਹਦੇ ਵਿੱਚ ਆ ਦਬਕੇ ਦਾ ਰਹੇਗਾ, ਟੋਟਲੀ ਦਬਕਾ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣਾ, ਥੋੜ੍ਹਾ ਨੇੜੇ ਕਰਕੇ ਦਿਖਾ ਦਿਓ। ਬਹੁਤ ਹੀ ਸੋਹਣਾ ਕਲਰ ਆਪਾਂ ਦੋ ਹੀ ਇਹਦੇ ਵਿੱਚ ਐਡ ਕੀਤੇ ਆ, ਮੈਰੂਨ ਅਤੇ ਗ੍ਰੀਨ, ਕਿਉਂਕਿ ਸੈੱਟ ਫਿਰ ਉਹਨਾਂ ਨੇ ਗ੍ਰੀਨ ਕਲਰ ਦਾ ਪਾਉਣਾ ਸੀਗਾ। ਬਹੁਤ ਹੀ ਸੋਹਣਾ ਸੂਟ ਆ। ਕੁੜੀ ਤਾਂ ਬਿਲਕੁਲ ਹੀ ਪਤਲੀ ਜਿਹੀ ਆ, ਬ੍ਰਾਈਡਲ ਬਿਲਕੁਲ ਪਤਲੀ ਆ ਇਹ। ਤੇ ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੈ, ਪੂਰੀ ਹੈਵੀ ਲੁੱਕ ਆ, ਬਹੁਤ ਹੀ ਸੋਹਣਾ ਵਰਕ ਆ, ਬਹੁਤ ਹੀ ਪਿਆਰਾ ਕਲਰ ਆ। ਰਸਟ ਕਲਰ ਦੇ ਵਿੱਚ ਇਹ ਸੂਟ ਰੈਡੀ ਕੀਤਾ, ਪਿਓਰ 80 ਗ੍ਰਾਮ ਕਰੇਪ ਆ। ਨੈਕ ਵੀ ਬਹੁਤ ਹੀ ਸੋਹਣੀ ਹੈਵੀ ਨੈਕ ਬਣੀ ਹੋਈ ਹੈ ਇਹਦੀ, ਬਹੁਤ ਪਿਆਰਾ ਕਲਰ ਆ। ਤੇ ਬੈਕ ਦੇ ਉੱਪਰ ਵੀ ਆਪਾਂ ਇਹਦੇ ਇਦਾਂ ਸੇਮ ਹੀ ਕੰਮ ਕੀਤਾ ਹੋਇਆ, ਛੋਟੀ ਛੋਟੀ ਬੂਟੀ ਦਾ ਕਰਕੇ ਨਾ ਘੇਰੇ ਦੇ ਉੱਪਰ ਬਾਰਡਰ ਦਿੱਤੀ ਆ, ਬਹੁਤ ਪਿਆਰਾ ਲੱਗਦਾ। ਬੈਕ ਵੀ ਆਪਾਂ ਉਹ ਨਹੀਂ ਰੱਖੀ ਹੈਗੀ, ਸਿੰਪਲ ਹੀ ਰੱਖੀ, ਬਹੁਤ ਪਿਆਰਾ ਲੱਗਦਾ। ਜਿਹੜੀ ਇਹਦੀ ਸਲਵਾਰ ਆ, ਆਪਾਂ ਉਹਦੇ ਤੇ ਵੀ ਕੰਮ ਕੀਤਾ ਹੋਇਆ।
ਸਲਵਾਰ ਦੀ ਪੌਂਚਿਆਂ ਤੇ ਵੀ ਕੀਤਾ ਕੰਮ। ਸਲਵਾਰ ਵੀ ਜਿਵੇਂ ਭਾਰੀ ਰਹੇਗੀ, ਆਪਾਂ ਨਾਰਮਲ ਸਲਵਾਰ, ਪਾਕਿਸਤਾਨੀ ਸਲਵਾਰ ਨਹੀਂ ਕੀਤੀ, ਭਾਰੀ ਸਲਵਾਰ ਦੇ ਉੱਪਰ ਹੀ ਆਪਾਂ ਇਹਦੇ ਕੰਮ ਕੀਤਾ। ਬਹੁਤ ਸੋਹਣਾ ਬਣਿਆ ਸੂਟ, ਦੇਖ ਸਕਦੇ ਹੋ। ਸਲਵਾਰ ਦੇ ਉੱਪਰ ਵੀ ਆਪਾਂ ਉੱਦਾਂ ਹੀ ਵਰਕ ਕੀਤਾ, ਜਿੰਨੀ ਜਿਵੇਂ ਕਹਿ ਲਓ ਸ਼ਰਟ ਦੇ ਨੀਚੇ ਸਲਵਾਰ ਦਿਖਣੀ ਸੀ ਨਾ, ਆਪਾਂ ਉੱਥੇ ਤੱਕ ਇਹਦੇ ਕੰਮ ਦਿੱਤਾ ਹੋਇਆ। ਮੂਹਰੀ ਦੇ ਉੱਪਰ ਵੀ ਆਪਾਂ ਇਹਦੇ ਕੰਮ ਦਿੱਤਾ ਤੇ ਉੱਪਰ ਇੱਕ ਬੂਟਾ ਪਾ ਕੇ ਉਹਦੇ ਤੇ ਵੀ ਆਪਾਂ ਇਹਦੇ ਕੰਮ ਕੀਤਾ ਹੋਇਆ। ਬਹੁਤ ਸੋਹਣਾ ਸੂਟ ਬਣਿਆ। ਤੇ ਜਿਹੜੇ ਇਹਦੇ ਨਾਲ ਦੁਪੱਟੇ ਰਹਿਣਗੇ, ਇੱਕ ਤਾਂ ਆਪਾਂ ਕੀਤਾ ਚਨੌਨ ਦਾ ਦੁਪੱਟਾ ਇਹਦੇ ਨਾਲ, ਪੂਰਾ ਹੈਵੀ ਦੁਪੱਟਾ ਜਿਹੜਾ ਸਿਰ ਤੇ ਉੱਪਰ ਲੈਣਾ ਨਾ, ਉਹ ਪੂਰਾ ਹੈਵੀ ਦੁਪੱਟਾ ਵਾ। ਬਹੁਤ ਹੀ ਪਿਆਰਾ ਦੁਪੱਟਾ ਬਣਿਆ। ਫੋਰ ਸਾਈਡ ਬਾਰਡਰ ਦੇ ਕੇ ਵਿੱਚ ਵਿੱਚ ਆਪਾਂ ਇਹਦੇ ਬੂਟੀ ਕੀਤੀ ਹੋਈ ਆ, ਦੇਖ ਸਕਦੇ ਹੋ। ਫੋਰ ਸਾਈਡ ਆਪਾਂ ਇਹਦੇ ਬਾਰਡਰ ਦਿੱਤੀ ਆ, ਨਾਲ ਆਪਾਂ ਟਿਸ਼ੂ ਦੇ ਨਾਲ ਇਹਦੀ ਜਿਵੇਂ ਕਰਦੇ ਹੁੰਦੇ ਆ ਫਿਨਿਸ਼ਿੰਗ ਕੀਤੀ ਹੋਈ ਆ। ਅੱਗੇ ਆਪਾਂ ਇਹਦੇ ਉਹ ਲਾਇਆ, ਝਾੜੂ ਗੋਟਾ ਲਾਇਆ, ਬਹੁਤ ਸੋਹਣਾ ਲੱਗਦਾ ਇਹ। ਫੁੱਲ ਝੜੀ ਵੀ ਕਹਿ ਦਿੰਦੇ ਆਪਾਂ ਇਹਨੂੰ, ਹਨਾ। ਬਹੁਤ ਸੋਹਣਾ ਇਹ ਦੁਪੱਟਾ ਰੈਡੀ ਹੋਇਆ, ਬਹੁਤ ਹੀ ਪਿਆਰੀ ਲੁੱਕ ਬਣ ਗਈ ਸੂਟ ਦੀ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਇਹ ਵੀ ਬਣਵਾ ਸਕਦੇ ਹੋ, ਕਿਸੇ ਬ੍ਰਾਈਡਲ ਨੇ ਬਣਵਾਉਣਾ ਹੋਵੇ ਨਾ। ਅੱਗੇ ਆਪਣਾ ਬ੍ਰਾਈਡਲ ਇੱਕ ਲਹਿੰਗਾ ਵੀ ਰੈਡੀ ਹੋ ਰਿਹਾ ਵਾ। ਇਹ ਬ੍ਰਾਈਡਲ ਸੂਟ ਸੀਗਾ, ਦੁਪੱਟਾ ਵੀ ਬਹੁਤ ਹੈਵੀ ਬਣਿਆ ਹੋਇਆ ਇਹਦਾ। ਪਿਓਰ ਚਨੌਨ ਦੇ ਵਿੱਚ ਦੁਪੱਟਾ ਰਹੇਗਾ, ਪਿਓਰ ਕਰੇਪ ਦੇ ਵਿੱਚ ਇਹ ਸੂਟ ਰਹੇਗਾ। ਤੁਸੀਂ ਕਿਸੇ ਕਲਰ ਰੈੱਡ, ਮੈਰੂਨ ਜਿਵੇਂ ਅੱਜ ਕੱਲ੍ਹ ਚੱਲਦੇ ਨੇ ਨਾ, ਉਹ ਵੀ ਕਲਰ ਬਹੁਤ ਟ੍ਰੈਂਡ ਦੇ ਵਿੱਚ ਨੇ ਤੇ ਉਹਨਾਂ ਤੇ ਵੀ ਬਣਾ ਸਕਦੇ ਹੋ। ਮਜੰਟਾ ਕਲਰ ਤੇ ਵੀ ਬ੍ਰਾਈਡਲ ਸੂਟ ਪਾਉਂਦੇ ਆ, ਉਹਦੇ ਤੇ ਵੀ ਬਣ ਸਕਦਾ ਇਹ। ਕਿਸੇ ਵੀ ਕਲਰ ਤੇ ਔਨ ਆਰਡਰ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਜਿਹੜਾ ਇਹ ਵਾਲਾ ਦੁਪੱਟਾ ਹੈਗਾ ਨੈਟ ਦੇ ਵਿੱਚ, ਇੱਕ ਉਹਨਾਂ ਨੇ ਨਾਲ ਸਿੰਪਲ ਦੁਪੱਟਾ ਰਖਵਾਇਆ ਵਾ ਤੇ ਬਹੁਤ ਸੋਹਣਾ ਲੱਗਦਾ ਇਹ ਵੀ ਦੁਪੱਟਾ। ਜੇ ਉਹ ਕਹਿੰਦੇ ਸਾਨੂੰ ਜ਼ਰੂਰਤ ਹੋਈ ਸਾਈਡ ਤੇ ਰੱਖਣ ਦੀ, ਤਾਂ ਉਹਦੇ ਕਰਕੇ ਉਹਨਾਂ ਨੇ ਇੱਕ ਸਿੰਪਲ ਦੁਪੱਟਾ ਨਾਲ ਰਖਾਇਆ। ਵਿੱਚ ਸਾਰੀ ਆਪਾਂ ਬੂਟੀ ਪਾ ਕੇ ਤੇ ਫੋਰ ਸਾਈਡ ਇਹਦੀ ਆਪਾਂ ਲੇਸ ਲਗਾਈ ਹੋਈ ਆ। ਬਹੁਤ ਸੋਹਣਾ ਜਿਹੜਾ ਵਰਕ ਆ, ਨਾਲ ਦੀ ਮੈਚ ਕਰਕੇ ਆਪਾਂ ਬਿਲਕੁਲ ਲੇਸ ਲਗਾਈ ਆ। ਬਹੁਤ ਹੀ ਪਿਆਰਾ ਇਹ ਵੀ ਸੂਟ ਬਣਿਆ ਹੋਇਆ ਵਾ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਦੇ ਉੱਪਰ ਕਰਵਾ ਸਕਦੇ ਹੋ। ਵਰਕ ਇੰਨਾ ਜ਼ਿਆਦਾ ਕਲੀਨ ਕੀਤਾ ਹੋਇਆ ਨਾ, ਇੰਨਾ ਪਿਆਰਾ ਵਰਕ ਕੀਤਾ ਹੋਇਆ ਸਾਰਾ, ਐਨ ਫੁੱਲ ਹੈਵੀ ਲੁੱਕ ਦਿੱਤੀ ਹੋਈ ਆ ਫਰੰਟ ਨੂੰ ਕਿ ਕਿਤੇ ਕੋਈ ਸਪੇਸ ਬਚ ਨਾ ਜਾਵੇ, ਇੰਨਾ ਵਧੀਆ ਇਹਨੂੰ ਵਰਕ ਕੀਤਾ ਹੋਇਆ। ਤੇ ਨੈਕਸਟ ਜਿਹੜਾ ਆਪਣਾ ਹੈਗਾ ਉਹ ਬੇਬੀ ਪਿੰਕ ਕਲਰ ਦੇ ਵਿੱਚ ਰਹੇਗਾ ਸੂਟ। ਹਾਂਜੀ, ਨੈਕਸਟ ਸੂਟ ਆਪਣਾ ਇਹ ਪਿੰਕ ਕਲਰ 'ਚ ਰਹੇਗਾ। ਬਹੁਤ ਹੀ ਪਿਆਰਾ ਕਲਰ ਆ ਪਿੰਕ ਤੇ ਵਰਕ ਵੀ ਬਹੁਤ ਸੋਹਣਾ ਹੋਇਆ। ਘੇਰੇ ਤੇ ਵਰਕ ਪੂਰਾ ਹੈਵੀ ਹੋਇਆ ਹੋਇਆ ਇਹਦੇ ਨਾਲ, ਚਾਕਾਂ ਤੇ ਕੰਮ ਦਿੱਤਾ ਹੋਇਆ, ਵਿੱਚ ਆਪਾਂ ਮਜੰਟਾ ਕਲਰ ਦਾ ਟੱਚ ਦਿੱਤਾ ਇਹਦੇ ਵਿੱਚ, ਆਪਾਂ ਸਾਰੇ ਬੂਟੀ ਪਾਈ ਹੋਈ ਹੈ ਇਹਦੇ। ਨੈਕ ਲਾਈਨ ਤੇ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ ਇਹਦੇ, ਬਹੁਤ ਪਿਆਰਾ ਵਰਕ ਆ। ਬਾਜੂ ਤੇ ਵੀ ਸੇਮ ਵਰਕ ਆਪਾਂ ਜਿਹੜਾ ਘੇਰੇ ਤੇ ਕੀਤਾ ਉਹੀ ਆਪਾਂ ਬਾਜੂ ਦੇ ਵਿੱਚ ਆਪਾਂ ਉਹਦੇ ਸਾਰੇ ਦੇ ਵਿੱਚ ਬੂਟੀ ਦਿੱਤੀ ਆ। ਬੈਕ ਤੇ ਵੀ ਆਪਾਂ ਇਹੀ ਬੂਟੀ ਦਿੱਤੀ ਹੋਈ ਆ, ਸੇਮ ਉਹੀ ਬੂਟੀ ਆਪਾਂ ਬੈਕ ਤੇ ਦਿੱਤੀ ਆ। ਚਾਕਾਂ ਦੀ ਫਿਨਿਸ਼ਿੰਗ ਤੁਹਾਨੂੰ ਪਤਾ ਹੀ ਆ, ਆਪਾਂ ਟਿਸ਼ੂ ਦੇ ਨਾਲ ਹਰ ਇੱਕ ਸੂਟ ਦੀ ਕਰਦੇ ਹੀ ਕਰਦੇ ਆ ਚਾਕ ਘੇਰੇ ਦੀ ਫਿਨਿਸ਼ਿੰਗ। ਨਾਲ ਜਿਹੜੀ ਆਪਾਂ ਇਹਦੇ ਰੈਡੀ ਕੀਤੀ ਆ ਉਹ ਸਲਵਾਰ। ਵਰਕ ਤੁਹਾਨੂੰ ਆਪਣਾ ਪਤਾ ਹੀ ਹੁੰਦਾ ਵੀ ਆਪਾਂ ਕਿਹੜਾ ਕਿਹੜਾ ਕਰਦੇ ਆ ਵਿੱਚ ਵਰਕ, ਹੈ ਨਾ। ਬਹੁਤ ਹੀ ਸੋਬਰ ਜਿਹਾ ਸੂਟ ਬਣਿਆ। ਨਾਲ ਰਹੇਗੀ ਸਲਵਾਰ ਤੇ ਦੁਪੱਟਾ ਰਹੇਗਾ ਪਿਓਰ ਚਨੌਨ ਦਾ, ਉਹ ਆਪਾਂ ਫੋਰ ਸਾਈਡ ਲੇਸ ਲਾ ਕੇ ਰੈਡੀ ਕੀਤਾ ਹੋਇਆ। ਦੁਪੱਟਾ ਬਹੁਤ ਪਿਆਰਾ ਆਪਾਂ ਲੇਸ ਲਾ ਕੇ ਇਹਦਾ ਰੈਡੀ ਕੀਤਾ। ਬਹੁਤ ਹੀ ਸੋਹਣਾ ਦੁਪੱਟਾ ਚਨੌਨ ਦਾ, ਪਿਓਰ ਚਨੌਨ ਦੇ ਦੁਪੱਟੇ ਜ਼ਿਆਦਾ ਆਪਣੇ ਕੋਲ ਪਿਓਰ ਚਨੌਨ ਦੇ ਹੀ ਬਣਦੇ ਆ। ਕਲਰ ਵਾਈਜ਼ ਵੀ ਸਹੀ ਰਹਿ ਜਾਂਦੇ ਆ, ਉਹਦਾ ਸਿਰ ਤੇ ਲੈਣ ਨੂੰ ਵੀ ਵਧੀਆ ਰਹਿ ਜਾਂਦੇ ਆ ਦੁਪੱਟੇ। ਬਹੁਤ ਹੀ ਸੋਹਣਾ ਦੁਪੱਟਾ ਇਹਦਾ ਰੈਡੀ ਹੋਇਆ ਹੋਇਆ। ਸੇਮ ਵਰਕ ਨਾਲ ਦੀ ਆਪਾਂ ਲੇਸ ਲਾ ਕੇ ਇਹਨੂੰ ਰੈਡੀ ਕੀਤਾ ਵਾ। ਓਕੇ, ਨੈਕਸਟ ਆਪਣਾ ਹੈਗਾ ਜੀ ਮੈਰੂਨ ਕਲਰ ਦੇ ਵਿੱਚ ਲਹਿੰਗਾ, ਬਹੁਤ ਹੀ ਸੋਹਣਾ ਵਰਕ ਲਹਿੰਗੇ ਦੇ ਉੱਪਰ। ਚੋਲੀ ਆ ਇਹ, ਚੋਲੀ ਦੇ ਉੱਪਰ ਵਰਕ ਬਹੁਤ ਪਿਆਰਾ ਹੋਇਆ, ਬਾਜੂ ਦੇ ਉੱਪਰ, ਨੈਕ ਲਾਈਨ ਦੇ ਉੱਪਰ ਤੇ ਕਮਰ ਦੇ ਉੱਪਰ ਹੈ ਨਾ। ਸੇਮ ਹੀ ਵਰਕ ਇਹਦੀ ਬੈਕ ਦੇ ਉੱਪਰ ਵੀ ਰਹੇਗਾ। ਸੇਮ ਆਪਾਂ ਉਦਾਂ ਹੀ ਬੈਕ ਕੀਤੀ ਹੈ ਇਹਦੀ, ਸੇਮ ਚੀਜ਼ ਉਦਾਂ ਹੀ ਬਣੀ ਹੈ ਇਹਦੇ ਤੇ, ਬੈਕ ਤੇ ਫਰੰਟ ਤੇ। ਤੇ ਨਾਲ ਜਿਹੜਾ ਆਪਾਂ ਕੀਤਾ ਲਹਿੰਗਾ ਕਲੀਆਂ ਵਾਲਾ, ਉਹਦੇ ਵਿੱਚ ਆਪਾਂ ਸਾਰੇ ਛੋਟਾ ਛੋਟਾ ਮੋਤੀ ਦਾ ਕੰਮ ਦੇ ਕੇ ਨਾ, ਦੇਖ ਸਕਦੇ ਹੋ ਇਹਦੀ ਫਲੇਅਰ, ਬਹੁਤ ਸੋਹਣੀ ਫਲੇਅਰ ਬਣੀ ਹੈ। ਸਾਰੀਆਂ ਕਲੀਆਂ ਦੇ ਵਿੱਚ ਆਪਾਂ ਕੰਮ ਕੀਤਾ ਹੋਇਆ, ਲਟਕਣ ਖੁਦ ਰੈਡੀ ਕੀਤੇ ਹੋਏ ਆ ਇਹਦੇ, ਬਹੁਤ ਸੋਹਣੇ ਲੱਗ ਰਹੇ ਆ ਇਹ ਵੀ ਬਣੇ ਹੋਏ। ਤੇ ਘੇਰੇ ਦੇ ਉੱਪਰ ਲਗਾਈ ਹੋਈ ਆਪਾਂ ਲੇਸ, ਬਿਲਕੁਲ ਵਰਕ ਨਾਲ ਦੀ ਮਿਲਦੀ ਜੁਲਦੀ ਆਪਾਂ ਘੇਰੇ ਦੇ ਉੱਪਰ ਲੇਸ ਲਗਾਤੀ, ਕਿਉਂਕਿ ਉਹਨਾਂ ਨੂੰ ਜ਼ਿਆਦਾ ਹੈਵੀ ਵੀ ਨਹੀਂ ਚਾਹੀਦਾ ਸੀ ਤੇ ਸੋਹਣਾ ਵੀ ਚਾਹੀਦਾ ਸੀਗਾ, ਫਿਰ ਆਪਾਂ ਲੇਸ ਲਗਾ ਕੇ ਇਹਨੂੰ ਰੈਡੀ ਕਰਤਾ। ਤੇ ਜਿਹੜਾ ਰਹੇਗਾ ਜੀ ਇਹਦਾ ਦੁਪੱਟਾ, ਉਹ ਵੀ ਆਪਾਂ ਸੇਮ ਉਦਾਂ ਹੀ ਲੇਸ ਲਗਾ ਕੇ ਇਹਨੂੰ ਰੈਡੀ ਕੀਤਾ ਹੋਇਆ। ਬਹੁਤ ਹੀ ਸੋਹਣਾ ਲੱਗ ਰਿਹਾ ਵੀ, ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ ਵਾ, ਬਹੁਤ ਹੀ ਪਿਆਰੇ ਦੁਪੱਟੇ ਦੀ ਲੁੱਕ ਆ। ਤੁਹਾਨੂੰ ਅਸੀਂ ਇਹਦੀ ਵੀਡੀਓ ਵੀ ਮੈਂਸ਼ਨ ਕਰਾਂਗੇ। ਬਹੁਤ ਸੋਹਣਾ ਲੱਗਦਾ ਇਹ ਵੀ ਸੂਟ ਬਣਿਆ ਹੋਇਆ। ਹਾਂਜੀ, ਤੁਹਾਨੂੰ ਅੱਜ ਦੀ ਆਪਣੀ ਇਹ ਕਲੈਕਸ਼ਨ ਕਿੱਦਾਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾ ਲਓ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਆਪਣੀ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਉਹਨੂੰ ਵੀ ਤੁਸੀਂ ਮੇਰੇ ਜੇ ਹਜੇ ਤੱਕ ਨਹੀਂ ਫੋਲੋ ਕਰ ਰਹੇ ਤਾਂ ਉਹਨੂੰ ਵੀ ਪਲੀਜ਼ ਫੋਲੋ ਕਰੋ। ਆਪਾਂ ਫਿਰ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।